ਕਰ ਦਿਓ। ਜਿਹੜੇ ਵੀਰ 735 ਕਿਸੇ ਵੀ ਤਰ੍ਹਾਂ ਦਾ ਲੈਣਾ ਚਾਹੁੰਦੇ ਨੇਗੇ, ਆ ਚਿਹਰਾ ਯਾਦ ਜ਼ਰੂਰ ਕਰ ਲਿਓ ਭੋਲੇ ਬਾਈ ਦਾ। ਜੋ ਮੌਕੇ ਤੇ ਬਾਈ ਭੋਲੇ।
ਮੌਕੇ ਤੇ ਮਾਣ ਤਾਣ ਕਰ ਦਿਆਂਗੇ, ਕੋਈ ਇਹੋ ਜਿਹੀ ਗੱਲ ਕਰ ਦਿਆਂਗੇ।
ਕਰਦੇ ਕਹੀਂ ਕਹਿ ਦੇਣਾ ਹਰੇ ਵਾਰ।
ਹਾਂ ਜੀ, ਹਾਂ ਹਾਂ, ਨਾ ਨਾ, ਕੋਈ ਨਹੀਂ, ਕਰ ਦਿੰਦੇ ਆ, ਜਿਵੇਂ ਕਹੋਗੇ ਕਰ ਲਾਂਗੇ।
ਠੀਕ ਹੈ ਜੀ।
ਹਾਂ, ਇਹ ਨਹੀਂ ਕੋਈ ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ। ਠੀਕ ਹੈ ਜੀ, ਅੰਦਰ ਪੰਪ ਵਾਲੇ ਦੇ ਰੇਟ 'ਚ ਦੇਵਾਂਗੇ ਹਨਾ?
ਦੇ ਦਾਂਗੇ ਜੀ ਬਸ।
ਠੀਕ ਜੀ, ਜੇ ਦੋਨੇ ਟਰੈਕਟਰ ਲੈਣੇ ਹੋਏ, ਠੀਕ ਆ, ਤਕਰੀਬਨ ਬਾਈ ਕਹਿ ਰਿਹਾ ਹੈਗਾ 2,95,000। ਠੀਕ ਆ ਬਾਈ ਜੀ, ਮਾਣ ਤਾਨ ਵਧੀਆ ਹੋ ਜਾਊਗਾ।
ਹਾਂ ਜੀ, ਹਾਂ ਕਰ।
ਲੈ ਮਿੱਤਰੋ, ਜਿਵੇਂ ਕਹਿੰਦੇ ਹੁੰਦੇ ਸੀ ਨਾ, ਸਵਰਾਜ 735 ਦਾ ਕਿੰਗ, ਠੀਕ ਹੈ ਬਾਈ ਜੀ, ਬਾਈ ਭੋਲੇ ਨੂੰ ਬਣਾਇਆ ਸੀਗਾ। ਬਹੁਤ ਵੀਡੀਓ ਬਾਅਦ ਬਾਈ ਜੀ ਅੱਜ ਫਿਰ ਵੀਡੀਓ ਕਰਨ ਆਇਆਂਗੇ। ਪਹਿਲਾਂ ਤਾਂ ਬਾਈ ਕੋਲੇ 735 ਦਾ ਸਟਾਕ ਹੁੰਦਾ ਨਹੀਂ ਸੀ, ਪਰ ਅੱਜ ਫੁੱਲ ਹੈਗਾ। ਟਰੈਕਟਰ ਦਿਖਾ ਦੇ ਬਾਈ, ਸਾਰੇ 735 ਖੜੇ ਨੇਗੇ, ਇੱਕ ਸੇਲ ਕਰਤਾ ਬਾਈ ਨੂੰ। ਠੀਕ ਆ ਬਾਈ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਬਾਈ ਤੋਂ ਭੋਲੇ ਦੇ ਰੇਟ ਕਿਵੇਂ ਲੱਗਦੇ ਨੇ ਟਰੈਕਟਰਾਂ ਦੇ। ਸਤਿ ਸ਼੍ਰੀ ਅਕਾਲ ਬਾਈ ਭੋਲੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਮੈਂਬਰ ਸਾਹਿਬ।
ਹੋਰ ਜੀ, ਠੀਕ ਹੋ ਜੀ?
ਵਧੀਆ ਵਧੀਆ ਬਾਈ ਜੀ।
ਹਾਂਜੀ।
ਲੋਕੇਸ਼ਨ ਦੱਸ ਦਿਓ ਬਾਈ ਜੀ ਸਭ ਤੋਂ ਪਹਿਲਾਂ, ਬਾਕੀ ਤਾਂ ਵੈਸੇ ਤਾਂ ਵੀਰਾਂ ਨੂੰ ਪਤਾ ਹੀ ਆ ਨਾ, ਭੋਲਾ ਭੋਲਾ ਹੋਈ ਵੀ ਆ।
ਬੋਲੋ। ਹਾਂਜੀ, ਬਰਨਾਲੇ ਦੇ ਕੋਲੇ ਚੀਮਾ ਜੋਧਪੁਰ ਪਿੰਡ ਆ ਵੀਰੇ।
ਠੀਕ ਆ ਜੀ।
ਹਾਂਜੀ।
ਸਵਰਾਜ ਅੱਜ ਫੇਰ ਲਿਆ।
ਸਵਰਾਜ ਅੱਜ, ਹਾਂਜੀ।
ਠੀਕ ਆ ਬਾਈ,
ਹਾਂਜੀ, ਇੱਕ ਸਵਰਾਜ ਅੱਜ ਹੁਣ ਤੋਰਿਆ, ਇੱਕ ਤੜਕੇ ਫੋਰਡ ਵੀ ਤੋਰਤਾ।
ਇੱਕ ਫੋਰਡ ਤੋਰਤਾ।
ਹਾਂ ਹਾਂ ਜੀ, ਦੋ ਪੂਰਾ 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 ਵੱਧ ਕੇ ਵੀਰੇ।
ਕੰਮ ਕਾਰ ਵਧੀਆ ਚੱਲ ਰਿਹਾ ਤਕਰੀਬਨ। ਠੀਕ ਆ ਬਾਈ, ਬਾਕੀ ਰੱਬ ਦੀ ਮਿਹਰ ਹੈ ਨਾ ਬਾਈ।
ਹਾਂਜੀ ਹਾਂਜੀ, ਮੇਰਾ ਜੀ, ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਅੱਜ ਤੁਹਾਨੂੰ ਬਾਈ ਜੀ 5 ਤੋਂ 6 ਟਰੈਕਟਰ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ 735 ਕਿਸੇ ਵੀ ਤਰ੍ਹਾਂ ਦਾ ਲੈਣਾ ਚਾਹੁੰਦੇ ਨੇਗੇ, ਆ ਚਿਹਰਾ ਯਾਦ ਜ਼ਰੂਰ ਕਰ ਲਿਓ ਭੋਲੇ ਬਾਈ ਦਾ, ਜੋਧਪੁਰ ਵਾਲੇ ਦਾ। ਵੀਡੀਓ ਸਟਾਰਟ ਕਰਦੇ ਆਪਾਂ ਸਵਰਾਜ 735 ਤੋਂ। ਇਹ ਮਾਡਲ ਬਾਈ ਭੋਲੇ?
ਇਹ ਮਾਡਲ ਵੀਰੇ ਊਂ ਤਾਂ 99 ਆ, ਯਾਨੀ ਕਾਪੀ 2000 ਦੀ ਹੈ ਜੀ।
ਠੀਕ ਹੈ ਜੀ, ਕਾਪੀ 2000 ਦੀ ਹੈਗੀ।
ਹਾਂਜੀ।
ਠੀਕ ਹੈ, ਲੈ ਮਿੱਤਰੋ, 99 ਮਾਡਲ ਹੈਗਾ, 2000 ਦੀ ਕਾਪੀ ਹੈਗੀ। ਉਦੋਂ ਥੋੜਾ ਜਿਹਾ ਐਵੇਂ ਹੁੰਦਾ ਸੀ ਨਾ ਬਈ ਪੁਰਾਣੇ ਟਾਈਮ 'ਚ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਉਹ
ਠੀਕ ਆ ਜੀ। ਟਰੈਕਟਰ ਦੀ ਕੰਡੀਸ਼ਨ ਕਿਵੇਂ ਰਹੂ ਭੋਲੇ?
ਵੀਰੇ ਸਾਰਾ ਜਿਹੜਾ ਟਰੈਕਟਰ ਤਾਂ ਇਹ ਜਾਣੀ ਹਜੇ ਜਾਣੀ ਧੋਣ ਵਾਲਾ ਸੀ ਜ਼ਰੂਰ।
ਠੀਕ ਹੈ। ਇੱਕ ਹੋਰ ਦੱਸਦੇ ਨੇ ਬਈ, ਇਹ ਟਰੈਕਟਰ ਦਾ ਕੁਛ ਨਹੀਂ ਹੋਇਆ ਬਾਈ ਹਜੇ ਤੱਕ, ਹੁਣੀ ਛੱਡ ਕੇ ਗਿਆ ਨਾ ਬਈ ਇਹ ਟਰੈਕਟਰ।
ਆਹ ਦੇਖੋ ਵਿੱਚ ਛੱਡ ਕੇ ਹੀ ਗਿਆ ਬਸ, ਮਿੰਟ ਹੀ ਅਜੇ 10 ਹੀ ਹੋਇਆ।
10 ਮਿੰਟ ਹੋਏ ਹਜੇ, ਬਾਈ ਚਾਹ ਪਾਣੀ ਹੁਣੀ ਪੀ ਕੇ ਗਿਆ ਗਾ। ਠੀਕ ਹੈ ਬਾਈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਭੋਲੇ ਬਾਈ?
ਵੀਰੇ ਮੂਹਰਲੇ ਦਾ ਨਵੇਂ ਵਰਗੀ ਨੇ, ਮਗਰਲੇ ਲਾ ਲਓ ਵੀ 65 ਕੁ ਪੈਸੇ ਟਾਇਰ ਹੋਣਗੇ ਜੀ।
ਅਗਲੇ ਤਾਂ ਨਵੇਂ ਵਾਂਗੂ ਨੇ ਨਾ। ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਮਗਰਲੇ 65 ਕੁ ਪੈਸੇ MRF ਦੇ ਟਾਇਰ ਨੇਗੇ। ਸਪੀਕਰ ਬਾਈ?
ਸਾਰਾ ਕੁਝ ਵੀਰੇ ਸੈੱਟ।
ਅਗਲੇ ਨੇ ਵੀ ਨੀ ਲਾਏ, ਭੋਲੇ ਨੇ ਤਾਂ ਲਾਉਣੀ ਕੀ ਆ ਨਾ ਬਾਈ ਫਿਰ।
ਲਾਉਣੇ ਕੀ ਆ। ਹਾਂਜੀ ਹਾਂ, ਚੱਲਦੇ ਚੱਲਦੇ ਜਮਾ ਮਾਰੋ ਮਾਰ।
ਠੀਕ ਆ ਬਾਈ, ਚੱਲਦੇ ਨੇ। ਠੀਕ ਆ ਜੀ। ਤੇ ਪ੍ਰਾਈਜ਼ ਰਹੂ ਬਾਈ ਭੋਲੇ ਦਾ?
ਇਹਦਾ 1,85,000 ਰੁਪਈਆ, 85,000 ਰੁਪਈਆ ਜੀ।
1,85,000। ਮੌਕੇ ਤੇ ਬਾਈ ਭੋਲੇ?
ਮੌਕੇ ਤੇ ਮਾਣ ਤਾਣ ਕਰ ਦਿਆਂਗੇ, ਕੋਈ ਇਹੋ ਜਿਹੀ ਗੱਲ ਕਰ ਦਿਆਂਗੇ।
ਕਰਦੇ ਕਹੀਂ ਕਹਿ ਦੇਣਾ ਹਰੇ ਵਾਰ।
ਹਾਂ ਜੀ, ਹਾਂ ਹਾਂ, ਨਾ ਨਾ, ਕੋਈ ਨਹੀਂ, ਕਰ ਦਿੰਦੇ ਆ, ਜਿਵੇਂ ਕਹੋਗੇ ਕਰ ਲਾਂਗੇ।
ਠੀਕ ਹੈ ਜੀ। ਲੈ ਮਿੱਤਰੋ, ਜੇ ਵੀਡੀਓ ਸ਼ੇਅਰ ਕਰਕੇ ਲਾਈਕ ਕਮੈਂਟ ਕਰਕੇ ਆਉਂਗੇ, 10,000 ਰੁਪਏ ਦੇ ਵਿੱਚੋਂ ਡਿਸਕਾਊਂਟ ਹੋ ਜਾਊਗਾ। ਠੀਕ ਹੈ ਬਾਈ ਜੀ। ਵੈਸੇ ਬਾਈ ਟਰੈਕਟਰ ਦੇ ਜਿਹੜੇ ਰੇਟ ਹੁੰਦੇ ਨੇ ਲੈਣ ਦੇਣ ਵਾਲੇ ਹੁੰਦੇ ਨੇ ਨਾ ਬਾਈ ਭੋਲੇ?
ਨਹੀਂ ਨਹੀਂ, ਟਰੈਕਟਰ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੋਈ ਬਲੋ ਹੋਵੇ, ਆਵਾਜ਼ ਹੋਵੇ, ਆਪਣੀ ਗਰੰਟੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਜੇ ਬਲੋ ਹੋਵੇ, ਬਾਜ ਹੋਵੇ, ਠੀਕ ਹੈ ਬਾਈ, ਭੋਲੇ ਨੂੰ ਸਿੱਧਾ ਲਾਂਭਾ ਦੇ ਦਿਓ। ਅੱਗੇ ਹੈਗਾ ਸਵਰਾਜ 735, ਇਹ ਮਾਡਲ ਬਾਈ?
ਇਹ 92 ਮਾਡਲ ਹੈ ਜੀ,
ਠੀਕ ਹੈ ਜੀ,
ਪੰਪ ਬਾਹਰ ਹੈ।
ਬਾਹਰ ਪੰਪ ਹੈਗਾ।
ਹਾਂਜੀ,
ਲੈ ਮਿੱਤਰੋ, ਇਹ ਦੇਵਾਂਗੇ ਤੁਹਾਨੂੰ ਬੁਲਟ ਤੋਂ ਵੀ ਸਸਤਾ ਟਰੈਕਟਰ। ਟਾਇਰ ਬਾਈ?
ਟਾਇਰ ਹੈਗੇ ਨੇ, ਟਾਇਰ ਹੈਗੇ ਨੇ 80 ਕੁ ਪੈਸੇ ਮੰਨ ਕੇ ਚੱਲ ਪਓ।
ਠੀਕ ਹੈ ਜੀ, ਬਠਿੰਡਾ ਨੰਬਰ।
ਹਾਂਜੀ, ਸਾਰਾ ਦੇਖੋ ਟਰੈਕਟਰ ਐਨ ਦੇਖ ਕੇ ਸਾਰਾ।
ਮੜਿਆ ਪਿਆ, ਬਾਹਰ ਪੰਪ ਵਾਲਾ।
ਹਾਂਜੀ ਹਾਂ, ਇਹ ਨਹੀਂ ਕੋਈ ਬਾਹਰ ਪੰਪ ਵਾਲਾ।
ਠੀਕ ਹੈ ਜੀ, ਅੰਦਰ ਪੰਪ ਵਾਲੇ ਦੇ ਰੇਟ 'ਚ ਦੇਵਾਂਗੇ ਹਨਾ।
ਦੇ ਦਾਂਗੇ ਜੀ ਬਸ।
ਠੀਕ ਆ ਜੀ। ਰੇਟ ਰੂ ਬਈ ਭੋਲੇ ਦਾ?
ਦੇ ਦਾਂ ਜੀ 1,40,000 ਰੁਪਏ ਦਾ ਜੀ।
ਠੀਕ ਹੈ ਜੀ, 1,40,000 ਦਾ।
ਹਾਂਜੀ, 40,000 ਰੁਪਏ ਦਾ, ਹਾਂਜੀ।
ਬੁਲਟ ਤੋਂ ਵੀ ਸਸਤਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ, ਜੇ ਕਿਸੇ ਵੀਰ ਨੇ ਬਈ ਕੰਮ ਕਰਨਾ ਗਾ ਨਾ, ਵਧੀਆ ਕੰਮ ਲਈ ਹੈਗਾ। ਠੀਕ ਹੈ ਬਾਈ ਜੀ, ਟਰੈਕਟਰ ਵੀ ਝੋਟਾ ਹੈਗਾ, ਬਾਕੀ 735 ਬਾਰੇ ਸਾਰਿਆਂ ਨੂੰ ਪਤਾ ਹੀ ਹੈਗਾ। ਅਗਲਾ ਸਵਰਾਜ 735 ਆ ਗਿਆ ਐਫਈ ਬਾਈ।
ਐਫਈ, ਹਾਂਜੀ।
ਇਹ ਮਾਡਲ ਜੀ?
ਇਹ 93 ਮਾਡਲ ਹੈ ਜੀ।
ਠੀਕ ਹੈ ਜੀ, 93 ਮਾਡਲ ਹੈ। ਇਹ 92 ਸੀ ਨਾ ਬਾਈ?
ਇਹ 92 ਸੀ ਜੀ।
ਇਹ 93 ਆ ਗਿਆ।
93 ਆ ਗਿਆ ਜੀ।
ਬਾਕੀ ਬਈ ਪੁਰਾਣਾ ਲੋਹਾ ਵੀ ਤਕੜਾ ਗਾ ਬਈ, ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਪੂਰਾ ਗੁੰਦਿਆ ਪਿਆ ਹੈਗਾ, ਟਰੈਕਟਰ ਵੀ ਸੋਹਣਾ ਗਾ। ਓਰੀਜਨਲ ਹੀ ਆ ਬਈ ਭੋਲੇ ਸਾਰਾ?
ਹਾਂ, ਸਾਰਾ ਓਰੀਜਨਲ ਹੀ ਹੈ ਵੀਰੇ, ਇਹਦਾ ਵੀ ਪੰਪ ਬਾਹਰ ਹੈ।
ਠੀਕ ਹੈ ਜੀ, ਇਹਦਾ ਵੀ ਬਾਹਰ ਪੰਪ ਹੈਗਾ।
ਹਾਂ, ਟਾਇਰ ਇਹਦੇ ਮਗਰਲੇ ਦਾ ਨਵੇਂ ਵਰਗੇ ਨੇ।
ਠੀਕ ਹੈ ਜੀ।
ਮੂਹਰਲੇ ਅੱਧੇ ਕੁ ਲਾ ਲਓ।
ਠੀਕ ਹੈ ਜੀ, ਮੂਹਰਲੇ ਅੱਧੇ ਕੁ ਲਾ ਲਓ ਬਾਈ।
ਹਾਂ ਹਾਂਜੀ, ਕੰਮ ਦੇ ਜਾਣੇ, ਕੰਮ ਵਾਲੇ ਵਧੀਆ ਨੇ।
ਠੀਕ ਹੈ ਬਾਈ ਜੀ, ਕੰਮ ਦੇਈ ਜਾਣਗੇ। ਠੀਕ ਹੈ ਜੀ, ਇਹਦਾ price ਬਈ?
MR ਇਹ ਦੇ ਦਾਂਗੇ ਜੀ 1,55,000 ਰੁਪਏ ਦਾ।
ਠੀਕ ਹੈ ਜੀ, ਇਹ ਤੁਹਾਨੂੰ ਬਾਈ ਜੀ ਸਿਰਫ 1,55,000 ਰੁਪਏ ਦਾ ਮਿਲ ਜੂਗਾ। ਠੀਕ ਹੈ ਬਾਈ ਜੀ, ਜੇ ਦੋਨੇ ਟਰੈਕਟਰ ਲੈਣੇ ਹੋਏ, ਠੀਕ ਹੈ, ਤਕਰੀਬਨ ਬਾਈ ਕਹਿ ਰਿਹਾ ਹੈਗਾ 2,95,000। ਠੀਕ ਹੈ ਬਾਈ ਜੀ, ਮਾਣ ਤਾਨ ਵਧੀਆ ਹੋ ਜਾਊਗਾ ਕੁੱਲ ਮਿਲਾ ਕੇ।
ਹਾਂਜੀ ਹਾਂ, ਕਰਦੇ ਹਾਂ, ਕੋਈ ਗੱਲ ਨਹੀਂ, ਹਾਂ ਕੁੱਲ ਮਿਲਾ ਕਰ ਹੀ ਲਾਂਗੇ।
ਤੇ ਅਗਲੇ ਹੈਗਾ ਬਾਈ ਜੀ ਸਵਰਾਜ 735 FE, ਇਹ ਮਾਡਲ ਬਾਈ?
ਇਹ ਮਾਡਲ ਹੈਗਾ 2008 ਜੀ।
ਠੀਕ ਹੈ ਜੀ, ਜਿਵੇਂ ਇਹਨਾਂ ਟਰੈਕਟਰਾਂ 'ਚ ਕਹੀ ਜਾਂਦੇ ਜੇ ਬਈ ਇਹ ਟਰੈਕਟਰ ਦੇ ਨਾ ਤੁਹਾਨੂੰ ਉਰੇ ਨਿਗਾਹ ਮਰਵਾ ਦੇ ਲੈ ਬਈ, ਟਾਇਰ ਵੀ ਵਧੀਆ ਵਾਲੇ ਨੇ ਜੇਕੇ ਦੇ, ਤੇ ਬੈਕ ਟਾਇਰਾਂ ਤੇ ਵੀ ਲਿਆ।
ਹਾਂ,
ਆਹ ਦੇਖੋ ਬਈ, 12 ਵਾਲੇ ਜਮਾ, ਇਹ ਵੀ ਨਵੇਂ ਟਾਇਰ ਨੇ। ਬਿੱਲ ਵਗੈਰਾ ਬਈ ਭੋਲੇ?
ਸਾਰਾ ਮਿਲ ਜੂ ਜਿਹਦਾ ਬਿੱਲ ਵਗੈਰਾ।
ਠੀਕ ਹੈ ਜੀ, ਇੰਜਨ ਗੇਅਰ ਦਾ?
ਓਕੇ ਜੀ।
ਜਿਵੇਂ ਟਾਇਰ ਨੇ ਐਵੇਂ ਹੀ ਆ।
ਐਵੇਂ ਜੀ ਕੀ ਆ।
ਠੀਕ ਹੈ ਬਾਈ, ਜਿਵੇਂ ਨਵੇਂ ਵਰਗੇ ਟਾਇਰ ਨੇ, ਇੰਜਨ ਗੇਅਰ ਦਾ ਵੀ ਇੰਨਾ ਹੀ ਚੰਗਾ ਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਮਾਡਲ ਰੂ ਵੀ ਭੋਲੇ ਇਹ?
ਇਹ 2008 ਜੀ।
ਠੀਕ ਹੈ ਜੀ, ਕੰਡੀਸ਼ਨ ਤਕਰੀਬਨ ਹੈਗੀ ਆ, ਕੁੱਲ ਮਿਲਾ ਕੇ ਕਹਿ ਲਈਏ ਆਪਾਂ 16 17 ਮਾਡਲ ਵਰਗੀ।
ਹਾਂਜੀ, ਬਹੁਤ।
ਸਾਦੀ ਕਟਾਈ ਚ ਡੀਲੈਕਸ ਮਾਡਲ ਆ ਗਿਆ। ਇਹਦਾ ਪ੍ਰਾਈਸ ਬਾਈ?
ਇਹਦਾ 2,85,000 ਜੀ।
ਠੀਕ ਹੈ ਜੀ, ਇਹਦਾ 2,85,000 ਰੁਪਏ ਮੁੱਲ ਹੈਗਾ ਬਾਈ ਜੀ। ਤੇ ਅਗਲਾ ਦਿਖਾਉਣੇ ਆ ਤੁਹਾਨੂੰ ਸਭ ਤੋਂ ਪੁਰਾਣਾ ਮਾਡਲ, ਜਿੱਥੋਂ ਬਈ ਸੋਨਾਲੀਕਾ ਨੇ ਕਹਿ ਲਈਏ ਆਪਾਂ ਸ਼ੁਰੂਆਤ ਕਰੀ ਸੀਗੀ। ਟਰੈਕਟਰ ਦੇਖੋ ਮਿੱਤਰੋ, ਬਹੁਤ ਤੇਲ ਖਰਚਾ ਵੀ ਘੱਟ ਹੈਗਾ ਇਹਦਾ, ਸੈਂਟਰ ਗੇਅਰ ਆ। ਵੈਸੇ ਤਾਂ ਤੁਹਾਨੂੰ ਇਹ ਟਰੈਕਟਰ ਮਿਲਣੇ ਨਹੀਂ ਹੈ ਨਾ ਬਾਈ ਭੋਲੇ?
ਨਹੀਂ ਮਿਲਦਾ ਜੀ 30।
ਠੀਕ ਹੈ, ਜਿਹੜੇ ਵੀਰਾਂ ਕੋਲੇ ਹੈਗਾ ਗਾ, ਉਹ ਛੇਤੀ ਵੇਚਦੇ ਨਹੀਂ।
ਹਾਂਜੀ ਹਾਂ, ਵੇਚਦੇ ਨਹੀਂ, ਹਾਂਜੀ।
ਟਰੈਕਟਰ ਦੀ ਕੰਡੀਸ਼ਨ ਕਿਵੇਂ ਰੂ ਵੀ ਭੋਲੇ?
ਪੂਰਾ ਵਧੀਆ ਜੀ, ਦੇਖੋ ਸਾਰਾ ਰਹਿਣ ਵਾਲਾ ਜਿੰਨਾ ਹੈਗਾ।
ਠੀਕ ਹੈ, ਸਾਰਾ ਓਰੀਜਨਲ ਵਾਲਾ ਮਿੱਤਰੋ, ਦੇਖ ਸਕਦੇ ਹੋ।
ਹਾਂਜੀ,
ਬੈਟਰੀ ਓਕੇ ਆ ਗਈ, ਠੀਕ ਹੈ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈਗਾ। ਟਾਇਰ ਰਹਿਣਗੇ ਬਈ ਇਹਦੇ?
ਟਾਇਰ ਮੰਗ ਲਿਆ ਲੈ ਲਓ, ਮਗਰ ਤਾਂ ਨਵੇਂ ਵਰਗੇ ਪਏ ਨੇ।
ਠੀਕ ਹੈ ਜੀ।
80 ਪੈਸੇ ਟਾਇਰ ਪਏ ਨੇ ਮੂਹਰਲੇ, ਅੱਧੇ ਕੁ ਮੰਨ ਕੇ ਇਹਦੇ ਚੱਲ ਪਓ।
ਠੀਕ ਹੈ ਜੀ, 730 ਦਾ ਸੋਨਾਲੀਕਾ ਇੰਟਰਨੈਸ਼ਨਲ।
730। ਹਾਂਜੀ,
ਤੇ ਪ੍ਰਾਈਜ਼ ਰੂ ਵੀ ਇਹਦਾ?
1,45,000 ਰੁਪਈਆ ਜੀ।
ਸਿਰਫ 1,45,000 ਰੁਪਇਆ।
1,45,000 ਰੁਪਈਆ।
ਮੌਕੇ ਤੇ ਬਈ?
ਮੌਕੇ ਤੇ ਕਰ ਲਾਂਗੇ ਜਿਵੇਂ ਹੋਇਆ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਇਹ ਭੋਲਾ ਹਰੇ ਵਾਰੀ ਬਈ ਐਂ ਜੇ ਕਹਿ ਕੇ ਸਾਰ ਲੈਂਦਾ ਗਾ, ਕਰ ਲਾਂਗੇ ਮੌਕੇ ਤੇ।
ਹਾਂਜੀ,
ਕੋਈ ਨਾ ਬਈ, ਮਾਣ ਤਾਨ ਪੂਰਾ ਹੋ ਜਾਊਗਾ, ਕੋਈ ਚੱਕਰ ਨਹੀਂ।
ਹਾਂ, ਨਹੀਂ ਕਰਦੇ ਆ, ਕਰਦੇ ਆ, ਕਰ ਦਾਂਗੇ ਜਿਵੇਂ।
65 ਆ ਗਿਆ ਬਈ ਮਹਿੰਦਰਾ।
ਹਾਂਜੀ,
ਪੁਰਾਣੇ ਪੁਰਾਣੇ ਰੇਟ ਨਾਲੋਂ ਐਤਕੀ ਡੇਗ ਕੇ ਰੇਟ ਦੱਸੀ।
ਬਸ ਘਟਾ ਦਿੰਦੇ ਆ।
ਘਟਾ ਦਾਂਗੇ।
ਹਾਂਜੀ ਹਾਂ।
ਮਾਡਲ?
ਮਾਡਲ 2002 ਜੀ।
ਟਾਇਰ?
ਟਾਇਰ ਤਾਂ 90 ਪਏ ਨੇ ਜੀ।
ਠੀਕ ਹੈ ਜੀ, ਲੈ ਮਿੱਤਰੋ ਚੌਂਕੜਾ 90 ਪੈਸੇ, ਟਾਇਰਾਂ ਕੰਨੀ ਤੁਹਾਨੂੰ ਝਾਕਣ ਦੀ ਜ਼ਰੂਰਤ ਹੀ ਨਹੀਂ ਹੈਗੀ ਬਈ।
ਜ਼ਰੂਰ ਵੀਰੇ ਓਕੇ, ਬਾਹ ਕੇ ਲੈ ਕੇ ਜਾਵੇ ਹੁਣ।
ਇੰਜਨ ਗੇਅਰ ਬਈ? ਠੀਕ ਹੈ ਜੀ, ਨੰਬਰ ਬਈ ਇਹਦਾ ਪੰਜਾਬ?
ਨੰਬਰ ਪੰਜਾਬ ਆ ਜੀ।
ਠੀਕ ਹੈ ਜੀ, PB 23। ਇਹਦਾ ਪ੍ਰਾਈਸ ਰੂ ਬਈ?
ਇਹ ਦੇ ਦਾਂਗੇ ਜੀ ਹੁਣ ਜੀ 15,000 ਦਾ ਦੇ 2,35,000 ਅੱਗੇ ਮੰਗਦੇ ਸੀ, 2.15 ਦੇ ਦੇ।
ਠੀਕ ਹੈ ਜੀ। ਲੈ ਜਿਵੇਂ ਕਿਹਾ ਸੀ ਬਾਈ, ਬੋਲਾਂ ਤੇ ਪੂਰਾ ਉਤਰੇਗਾ ਬਾਈ।
ਹੋਰ ਕਰ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤਕਰੀਬਨ ਬਾਈ ਤੁਹਾਡਾ ਨਾ 10,000 ਰੁਪਏ ਦਾ ਫਾਇਦਾ ਹੋ ਗਿਆ ਦੁਬਾਰੇ ਟਰੈਕਟਰ ਆਉਣ ਕਰਕੇ ਨਾ ਬਾਈ ਭੋਲੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਇਹ ਤੋਂ ਰੇਟ ਬਾਈ ਘਟਣਾ ਨਹੀਂ ਹੈਗਾ ਕਹਿ ਲਈਏ। ਠੀਕ ਹੈ ਜੀ। ਪਰ ਜੇ ਮਾਨਤਾਨ ਆਉਂਗੇ, ਮਾਨਤਾਨ ਜ਼ਰੂਰ ਹੋ ਜਾਊਗਾ। ਠੀਕ ਹੈ ਬਾਈ ਜੀ। ਇਹ ਵੀ ਨਹੀਂ ਹੋਊਗਾ ਨਾ ਵੀ 20,000 ਰੁਪਏ ਘਟ ਜਾਊਗਾ, 15,000 ਰੁਪਏ ਘਟ ਜਾਊਗਾ ਨਾ ਭੋਲੇ ਬਾਈ।
ਚੜ ਜਾ, ਹਾਂ ਨਹੀਂ, ਹਾਂਜੀ ਹਾਂ ਬਸ।
ਠੀਕ ਹੈ ਬਾਈ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦੇ ਭੋਲੇ ਬਾਈ ਆਪਾਂ।
ਪਿੰਡ ਬਰਨਾਲੇ ਦੇ ਕੋਲੇ ਆਪਣਾ ਜੋਧਪੁਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂ, ਬਸ ਬਰਨਾਲੇ ਤੋਂ ਜਾਣੀ ਐ ਲਾ ਲਓ ਵੀ 8 ਕਿਲੋਮੀਟਰ ਹੈ।
ਠੀਕ ਹੈ ਜੀ।
ਪੱਖੋ ਕੈਂਚੀਆਂ ਤੋਂ 3 ਕਿਲੋਮੀਟਰ ਹੈ।
ਠੀਕ ਹੈ ਬਾਈ ਜੀ।
ਇੱਕ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਵੀ ਜਿਹੜਾ ਮੇਰੇ ਕੋਲ ਟਰੈਕਟਰ ਹੁੰਦਾ ਉਸੇ ਦੀ ਮਾੜਾ ਜਿਹਾ ਫੋਨ ਕਰਿਆ ਕਰਨਾ।
ਠੀਕ ਹੈ ਜੀ।
ਨਹੀਂ ਹੁਣ ਜਿਵੇਂ ਅਗਲਾ ਕਹਿੰਦਾ ਜੌਂਡੀਅਰ ਦੱਸ ਦੇ ਫਲਾਣਾ, ਵੀ ਉਹ ਆਪਣੇ ਕੋਲ ਨਹੀਂ ਹੁੰਦੇ।
ਠੀਕ ਹੈ ਜੀ। ਸਿਰਫ ਬਾਈ ਕਹਿ ਲਈਏ ਸਿੱਧੀ ਗੱਲ ਮੁਕਾ ਕੇ ਦੱਸਦਾ ਮੈਂ ਤੁਹਾਨੂੰ।
ਹਾਂ
ਠੀਕ ਹੈ ਜੀ। ਸਵਰਾਜ ਜਿਹੜਾ ਮਰਜ਼ੀ ਲੈਣਾ ਹੋਇਆ 735 ਦਾ, ਠੀਕ ਹੈ, ਤਾਂ ਚੁੱਪ ਕਰਕੇ ਇਹ ਵੀ ਯਾਦ ਕਰ ਲਿਓ ਨਾ ਬਾਈ, ਕਿਉਂਕਿ 735 ਆਪਣੇ ਕੋਲ ਅਵੇਲੇਬਲ ਹੁੰਦੀ ਹੈ ਨਾ।
ਹਾਂਜੀ ਹਾਂਜੀ। ਹਾਂ, ਹੁਣ ਦੀ ਵੱਧ ਵੱਧ, ਹਾਂਜੀ ਹਾਂ।
ਦੋ ਮਾਡਲ ਉੱਪਰ ਵੀ ਹੋ ਸਕਦੇ ਨੇਗੇ, ਦੋ ਥੱਲੇ ਵੀ ਹੋ ਸਕਦੇ ਨੇਗੇ। 735 ਤੋਂ ਅਵੇਲੇਬਲ ਮਿਲ ਜੂਗਾ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ। ਠੀਕ ਹੈ ਬਾਈ ਭੋਲੇ, ਧੰਨਵਾਦ ਬਾਈ, ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ।